ਕੀ ਗੱਲ ਮੋਟੇ, ਬੜਾ ਚੁੱਪ ਚੁੱਪ ਆ, ਜ਼ਬਾਨ ਨੂੰ ਰੈਸਟ ਦੇ ਰਿਹਾ ਵਾਂ?
ਜੇ ਮੈਂ ਬੋਲਦੀ ਆ ਤਾਂ ਵੀ ਤੁਹਾਨੂੰ ਚੁੱਭਦੀ ਆ, ਜੇ ਮੈਂ ਚੁੱਪ ਰਹਿੰਦੀ ਆ ਤਾਂ ਵੀ ਮੈਂ ਤੁਹਾਨੂੰ ਚੁੱਭਦੀ ਆ। ਕਰਾਂ ਤੇ ਕਰਾਂ ਕੀ ਮੈਂ?
ਨਹੀਂ, ਤੂੰ ਚੁੱਪ ਹੀ ਰਹੇ, ਜ਼ਬਾਨ ਨੂੰ ਰੈਸਟ ਹੀ ਦੇ।
ਬਹੂ, ਮੇਰਾ ਸੱਚੀ ਬੜਾ ਦਿਲ ਕਰ ਰਿਹਾ ਸੀ ਭਟੂਰਾ ਖਾਣ ਦਾ। ਤੁਹਾਨੂੰ ਪਤਾ ਸੀ ਮੇਰਾ ਦਿਲ ਕਰਦਾ ਭਟੂਰਾ ਖਾਣ ਨੂੰ?
ਪਤਾ ਹੀ ਸੀ ਮੈਨੂੰ। ਮੈਂ ਕਿਹਾ ਮੇਰੇ ਭਠੂਰੇ ਨੇ ਭਟੂਰਾ ਖਾਣਾ, ਜੇ ਨਾ ਭਟੂਰਾ ਲਿਆ ਕੇ ਦਿੱਤਾ ਤੂੰ ਭਠੂਰੇ ਵਰਗਾ ਮੂੰਹ ਬਣਾ ਲੈਣਾ।
ਸੜਦੀ ਨੇ ਮੇਰੇ ਨਾਲ ਸੂਟ ਨਾਲ ਦੇ ਨੇਲਸ ਲਗਾਏ ਆ।
ਹਾਂ, ਮੈਂ ਇਹਨਾਂ ਸੂਟ ਨਾਲ ਮੈਚਿੰਗ ਕਰਕੇ
ਹਾਂ
ਉਹ ਮੈਨੂੰ ਸਾੜਨ ਲੱਗੀ।
ਹਾਂ, ਦੇਖ, ਆਸਮਾਨ ਦੇ ਵਿੱਚ ਆਸਮਾਨ ਨਹੀਂ ਫੈਲੇਦਾ ਜਿੰਨਾ ਇਹ ਗੱਡੀ 'ਚ ਫੈਲੀ ਹੋਈ ਆ ਆਸਮਾਨੀ ਸੂਟ ਪਾ ਕੇ। ਚੱਲੀਏ ਬਈ, ਰੈਡੀ ਸ਼ੈਡੀ, ਇੰਡੀਆ ਗੋ, ਚਲੋ। ਲੋ ਵੀ ਮਿੱਤਰੋ, ਘਰੋਂ ਆਪਾਂ ਨਿਕਲ ਪਏ ਆ ਤੇ ਅੱਜ ਆਪਾਂ ਚੱਲੇ ਆ ਕਿੱਥੇ ਪ੍ਰੀਤ?
ਜਠੇਰਿਆਂ ਤੇ।
ਅੱਜ ਹੈਗੇ ਆ ਸਾਡੇ ਬੈਂਸਾਂ ਦੇ ਜਠੇਰੇ ਤੇ ਸਾਰੇ ਜਾਣੇ ਚੱਲੇ ਆ ਜਠੇਰਿਆਂ ਦੇ ਉੱਤੇ ਮੱਥਾ ਟੇਕਣ। ਮੈਂ ਕਿਹਾ ਚਲੋ ਟੇਕ ਆਈਏ ਮੱਥਾ, ਹੋਰ ਕਿਤੇ ਤਾਂ ਗਏ ਨਹੀਂ ਘੁੰਮਣ, ਜਠੇਰਿਆਂ ਤੇ ਤਾਂ ਜਾਣਾ ਜ਼ਰੂਰੀ ਸੀਗਾ। ਅੱਜ ਬਾਹਰ ਗਰਮੀ ਆ, ਮੌਸਮ ਥੋੜਾ ਜਿਹਾ ਨਾ ਗਰਮ ਆ ਅੱਜ ਬਾਹਰ ਦਾ।
ਕੱਲ ਮੌਸਮ ਵਧੀਆ ਸੀਗਾ।
ਹਾਂ, ਕੱਲ ਮੌਸਮ ਠੰਡਾ ਸੀਗਾ। ਪਹਿਲਾਂ ਆਪਾਂ ਕੱਲ ਜਾਣਾ ਸੀਗਾ, ਕੱਲ ਫਿਰ ਮੇਰੇ ਕੋਲ ਟੂਰ ਆ ਗਿਆ ਇੱਕ ਆਪਣਾ ਪੌਂਟਾ ਸਾਹਿਬ ਦਾ, ਤੇ ਫਿਰ ਮੈਨੂੰ ਪੌਂਟਾ ਸਾਹਿਬ ਜਾਣਾ ਪਿਆ, ਤੇ ਇਸ ਕਰਕੇ ਫਿਰ ਆਪਾਂ ਕੱਲ ਕੈਂਸਲ ਕਰਤਾ, ਅੱਜ ਨਿਕਲੇ ਆ। ਘਰੋਂ ਬਾਲ ਵਾਹ ਕੇ ਤਾਂ ਆਈਆਂ, ਵਾਹ ਕੇ ਨਹੀਂ ਸੀ ਆਈ।
ਇੱਥੇ ਏਸੀ ਬਿਲਕੁਲ ਮੂੰਹ ਦੇ ਕੋਲੇ ਚੱਲਦਾ ਨਾ, ਮਜ਼ਾ ਆਉਂਦਾ।
ਤੇ ਆਸਮਾਨ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਵਾ, ਨੀਲਾ ਹਨਾ।
ਮੇਰੇ ਵਾਂਗੂ ਬਣਿਆ ਹੋਇਆ।
ਕਹਿੰਦੀ ਮੇਰੇ ਵਾਂਗੂ ਬਣਿਆ ਹੋਇਆ ਵਾ।
ਸੂਟ ਮੇਰੇ ਵਰਗਾ।
ਪ੍ਰੀਤ, ਅੱਗੇ ਟੋਲ ਵੀ ਆਉਣ ਵਾਲਾ ਵਾ।
ਹੁਣ ਤਾਂ ਕੱਢੋਗੇ ਨਾ ਮੈਨੂੰ ਸ਼ਾਪਿੰਗ ਕਰਾਉਣ ਲਈ, ਤਾਂ ਕੱਢੇ ਨਹੀਂ ਪੈਸੇ।
ਲੈ ਨਵਾਂ ਸੂਟ ਸਵਾ ਕੇ ਤਾਂ ਦਿੱਤਾ ਤੈਨੂੰ ਆਸਮਾਨੀ ਰੰਗ ਦਾ, ਹੋਰ ਤੈਨੂੰ ਸ਼ੋਪਿੰਗ ਕੀ ਕਰਾਣੀ ਸੀਗੀ?
ਹੈ ਨਹੀਂ ਸੀ ਮੇਰੇ ਕੋਲ, ਸਵਾਣੀ ਸੀ ਮੈਂ।
ਨਾ ਆਸਮਾਨ ਦੇ ਵਿੱਚ ਆਸਮਾਨ ਨਹੀਂ ਫੈਲੇਦਾ ਜਿੰਨਾ ਇਹ ਗੱਡੀ 'ਚ ਫੈਲੀ ਹੋਈ ਆ ਆਸਮਾਨੀ ਸੂਟ ਪਾ ਕੇ।
ਕੀ ਆ? ਆਰਾਮ ਨਾਲ ਤੇ ਬੈਠੀ ਆ ਮਾੜੀ ਜਿਹੀ ਸੀਟ ਤੇ।
ਆਪਾਂ ਬੱਸ ਜਲੰਧਰ ਬਾਈਪਾਸ ਪਹੁੰਚਣ ਵਾਲੇ ਆ, ਲਾਡੋਵਾਲ ਪਹੁੰਚਣ ਲੱਗੇ ਆ। ਕਿਸਾਨਾਂ ਨਾਲ ਕਹਿੰਦੇ ਆ, ਕਹਿੰਦੇ ਲਾਡੋਵਾਲ ਟੋਲ ਟੈਕਸ ਬੰਦ ਕੀਤਾ ਹੋਇਆ ਵਾ, ਜਾ ਕੇ ਵੇਖਦੇ ਆ ਬੰਦ ਆ ਜਾਂ ਨਹੀਂ, ਖੁੱਲਾ ਵਾ।
ਕਿਉਂ ਬੰਦ ਕੀਤਾ ਹੈ?
ਲਾਡੋਵਾਲ ਟੋਲ ਵਾਲਿਆਂ ਨੇ ਅੱਤ ਵੀ ਬਾਹਲੀ ਚੱਕੀ ਹੋਈ ਆ ਦੋਸਤੋ। ਇੱਕ ਤਾਂ ਗੁੰਡਾਗਰਦੀ ਬਾਹਲੀ ਕਰਦੇ ਆ, ਦੂਜਾ ਇਹ ਹੈ ਕਿ ਇਹਨਾਂ ਦਾ ਰੇਟ ਬਹੁਤ ਆ। ਇਹਨਾਂ ਨੇ ਜੇ ਮੰਨ ਲਓ ਕਿਸੇ ਨੇ ਫਿਲੌਰ ਤੱਕ ਜਾਣਾ ਵਾ, ਅਗਲਾ ਕਹਿੰਦਾ ਯਾਰ 400 ਦੇ ਤਾਂ ਟੋਲ ਹੀ ਲੱਗ ਗਈ, ਇੱਕ ਸਾਨੂੰ ਸਾਊਥ ਸਿਟੀ ਵਾਲਾ ਪੈ ਜਾਂਦਾ ਵਾ, ਇੱਕ ਉਹ ਪੈ ਜਾਂਦਾ ਵਾ।
ਇਹ ਕੁਝ ਖਾਣ ਨੂੰ ਨਹੀਂ ਰੱਖਿਆ ਗੱਡੀ 'ਚ?
ਖਾਣ ਨੂੰ ਹਲੇ ਲੈਂਦੇ ਆ, ਹਲੇ ਘਰੋਂ ਤੁਰੇ ਹੀ ਆ ਦੋਸਤੋ, ਹਲੇ ਬਾਹਰ ਨਿਕਲੇ ਆ ਤੇ ਖਾਣ ਭੁੱਖ ਲੱਗ ਵੀ ਗਈ ਆ।
ਹਵੇਲੀ ਰੱਖਾਂਗੇ।
ਹਵੇਲੀ ਨਹੀਂ ਰੁਕਣਾ ਐਤਕੀ, ਸਿੱਧਾ ਹੀ ਜਾਣਾ ਪੁੱਤ।
ਹਵੇਲੀ ਖਾਣਾ ਮੈਂ ਕੁਛ।
ਫੈਲਣ ਲੱਗ ਪਈ ਆ ਨਾ ਆਸਮਾਨ ਵਾਂਗੂ।
ਹਾਂ।
ਲੋ ਜੀ ਗਈ, ਵਾਕਈ ਬੰਦ ਆ ਲਾਡੋਵਾਲ ਟੋਲ ਪ੍ਰੀਤ, ਬੰਦ ਕਰਤਾ ਕਿਸਾਨਾਂ ਨੇ।
ਇਹ ਤੇਰਾ ਟੋਲ ਬੰਦ ਤਾਂ ਕਰਨਾ ਹੀ ਸੀ ਉਹਨਾਂ ਨੇ। ਜਨਾਨੀਆਂ ਦੇ ਸੂਟ ਜਿੰਨੀ ਤਾਂ ਸਵਾਈ ਲੈ ਲੈਂਦੇ ਆ।
ਹਾਂ, ਉਹਨੇ ਦਾ ਕੋਟਨ ਦਾ ਸੂਟ ਸੀਤਾ ਜਾਂਦਾ ਪਤਾ ਬਿਨਾਂ ਲਾਈਨਿੰਗ ਤੋਂ।
ਸਹੀ ਗੱਲ ਆ। ਹਾਂ ਹਾਂ, ਆ ਵੇਖ ਲਓ ਬਈ, ਲਾਡੋਵਾਲ ਟੋਲ ਟੈਕਸ ਬੰਦ ਕਰਤਾ।
ਵਧੀਆ ਕੀਤਾ, ਵਧੀਆ ਕੀਤਾ।
ਚਲੋ ਗਾਇਸ, ਲਾਡੋਵਾਲ ਟੋਲ ਟੈਕਸ ਟੱਪ ਗਏ ਆਪਾਂ। ਉਰੇ ਚੈੱਕ ਪੋਸਟ ਵੀ ਹੁੰਦੀ ਆ, ਫੋਨ ਥੱਲੇ ਕਰ ਲਈਏ, ਕਿਤੇ ਹੋਰ ਨਾ ਕੰਮ ਹੋ ਜਾਵੇ।
ਕਰੋ ਫਿਰ ਥੱਲੇ, ਹੋਰ ਮੇਰਾ ਸੂਟ ਕੈਂਸਲ ਹੁੰਦਾ ਵਾ। ਥੱਲੇ ਕਰੋ।
ਕਹਿੰਦੀ ਆਟੋ ਦੀ ਚੈਕਿੰਗ ਹੋ ਰਹੀ ਆ, ਆਟੋ ਦੀ ਚੈਕਿੰਗ।
ਉਹ ਦੇਖੋ ਗਾਇਸ, ਉਹਦੀ ਸਾੜੀ ਸੂੜੀ ਕੈਂਸਲ ਆ ਭਾਈ।
ਉਹਦਾ ਸੂਟ ਕੈਂਸਲ ਆ। ਆਟੋ 'ਚ ਕਿੰਨੇ ਭਈਏ ਲੱਦੀ ਫਿਰ ਇਹ? ਦੇਖ ਕਿੰਨੇ ਭਈਏ ਲੱਦੇ ਦੇ ਆ।
ਸਰਕਾਰ ਵੱਲੋਂ ਇਹਦੇ ਚ ਪਤਾ ਨਹੀਂ 5 ਕਿ 7 ਲੀਗਲ ਨੇ।
ਕਿੱਦਾਂ ਪ੍ਰਾਹੁਣੇ ਹੋ, ਚੁੱਪ ਚਾਪ ਬੈਠੇ ਹੋ?
ਅਸੀਂ ਕੁਝ ਖਾਣਾ ਪੀਣਾ।
ਫਾਸਲਾ
ਚਾਰਜ ਨਹੀਂ ਹੋਇਆ।
ਚਾਰਜ ਨਹੀਂ ਹੋਏ।
ਹਾਂ, ਭੁੱਖ ਲੱਗ ਵੀ ਗਈ ਆ ਹੁਣ। ਘਰੇ ਕਹਿੰਦੀ ਮੇਰਾ ਢਿੱਡ ਭਰਿਆ, ਖਾਧਾ ਨੀ ਜਾਂਦਾ।
ਇਹਨੇ ਘਰੇ ਮਿਲਕ ਨਹੀਂ ਨਾ ਪੀਤਾ ਮੰਮੀ
ਨਹੀਂ
ਕਿੱਥੇ ਪੀਤਾ ਇਹਨੇ?
ਇਹਨਾਂ, ਬਸ ਇਹਦਾ ਕੈਂਸਲ ਆ ਫਿਰ।
ਬਸ ਫੇਰ ਇਹਨੂੰ ਨਹੀਂ ਮਿਲਣਾ।
ਮੈਂ ਖਾਊਂਗੀ ਤਾਂ ਹੀ ਕਰਕੇ ਮੈਂ ਪੈਸੇ ਲੈ ਕੇ ਆਈ ਹਾਂ, ਕਿਉਂਕਿ ਮੈਂ
ਪੈਣੀ ਇਹਦਾ ਕੁਛ।
ਤਾਂ ਹੀ ਤਾਂ ਕਹਿੰਦੀ ਮੈਨੂੰ
ਜਿੱਦ ਤਾਂ ਰਸਤੇ 'ਚ ਕਰਨਾ
ਨੇਲ ਦਿਖਾਈ
ਅੰਦਰ ਕਹਿੰਦੀ
ਹੀ ਥਾ।
ਆਪਣੇ, ਨੇਲ ਦਿਖਾਈ।
ਕਮਰੇ 'ਚ।
ਪੈਸੇ ਦੇ ਆਪਣੇ ਪੈਸੇ ਆਪਣੇ ਗੱਲੇ ਚੋਂ 1500 ਰੁਪਏ ਕੱਢ ਕੇ ਲੈ ਕੇ ਆਈ ਆ।
ਆ ਦੇਖੋ, ਆ ਦੇਖੋ, ਮੇਰੇ ਤੋਂ ਸੜਦੀ ਨੇ, ਮੇਰੇ ਨਾਲ ਸੂਟ ਨਾਲ ਦੇ ਨੇਲਸ ਲਗਾਏ ਆ।
ਹਾਂ, ਮੈਂ ਇਹਨਾਂ ਸੂਟ ਨਾਲ ਮੈਚਿੰਗ ਕਰਕੇ ਲਾਏ ਆ।
ਹਾਂ
ਕੋ ਮੈਨੂੰ ਸੜ ਗਈ।
ਹਾਂ, ਦੇਖ ਕੀ ਗੱਲ ਮੋਟੇ, ਬੜਾ ਚੁੱਪ ਚੁੱਪ ਆ, ਜ਼ਬਾਨ ਨੂੰ ਰੈਸਟ ਦੇ ਰਿਹਾ ਵਾਂ?
ਜੇ ਮੈਂ ਬੋਲਦੀ ਆ ਤਾਂ ਵੀ ਤੁਹਾਨੂੰ ਚੁੱਭਦੀ ਆ, ਜੇ ਮੈਂ ਚੁੱਪ ਰਹਿੰਦੀ ਆ ਤਾਂ ਵੀ ਮੈਂ ਤੁਹਾਨੂੰ ਚੁੱਭਦੀ ਆ। ਕਰਾਂ ਤੇ ਕਰਾਂ ਕੀ ਮੈਂ?
ਨਹੀਂ ਤਾਂ ਚੁੱਪ ਹੀ ਰਹੇ, ਜ਼ਬਾਨ ਨੂੰ ਰੈਸਟ ਹੀ ਦੇ।
No, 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 no.
ਮਾਤਾ ਦੇ ਡਰ ਨਾਲ ਚੁੱਪ ਆ ਪ੍ਰੀਤ, ਉਹਨੂੰ ਪਤਾ ਕਿ ਮੰਮੀ ਪਿੱਛੇ ਬੈਠੇ ਆ, ਉਹਨੂੰ ਪਤਾ ਮੰਮੀ ਨੇ ਪਿੱਛੋਂ ਨਾਲ ਹੀ ਧਰ ਦੇਣੀ ਆ, ਪੜਾਕ ਦੇਣੇ।
ਮੰਮੀ ਮੈਨੂੰ ਕੁਛ ਨਹੀਂ ਕਹਿੰਦੇ। ਤੁਸੀਂ ਹੋਈ ਹੋ ਮੇਰੀ ਸੱਸ, ਮਾਂ, ਨਨਾਣ, ਨਣਦ, ਜਠਾਣੀ, ਦਰਾਣੀ, ਸਾਰਾ ਕੁਝ ਤੁਹਾਡੇ 'ਚ ਹੀ ਭਰਿਆ ਹੋਇਆ ਵਾ ਰੱਬ ਨੇ।
ਅੱਛਾ, ਕੁਝ ਨਹੀਂ ਕਹਿੰਦੇ। ਹਾਂ, ਮੰਮੀ ਨੇ ਲਾਡਾਂ ਨਾਲ ਹੀ ਖਰਾਬ ਕੀਤੀ ਆ ਤੂੰ।
ਟਰੱਕ ਵਾਲੇ ਨੇ ਮੇਰੇ ਨਾਲ
ਇਹ ਟਰੱਕ ਵਾਲੇ ਨੇ ਤੇਰੇ ਨਾਲ ਦੀ ਕੀ
ਪਾਈ ਟੀ-ਸ਼ਰਟ।
ਸ਼ਰਟ ਪਾਈ। ਅੱਜ ਸਾਰਾ ਕੁਝ ਪ੍ਰੀਤ ਦੇ ਸੂਟ ਦੇ ਨਾਲ ਦਾ ਮੈਚਿੰਗ ਮੈਚਿੰਗ ਮਿਲ ਰਿਹਾ ਵਾ। ਲੋ ਗਾਇਸ, ਫਗਵਾੜੇ ਪਹੁੰਚ ਗਏ ਆ। ਪਹਿਲਾਂ ਆ ਰਹੀ ਹੈ ਹਵੇਲੀ, ਹਵੇਲੀ ਪਹੁੰਚ ਗਏ, ਫਿਰ ਉੱਥੇ ਖਾਣੇ ਪੀਣੇ ਆ ਤੇ ਨਾਲੇ ਬੱਚਿਆਂ ਨੂੰ ਕੁਝ ਲੈ ਦਈਏ ਉੱਥੋਂ ਖਾਣ ਪੀਣ ਨੂੰ।
ਮੈਨੂੰ ਵੀ।
ਤੂੰ ਬੱਚਾ ਵਾ,
ਤੁਸੀਂ ਬੱਚੇ ਹੋ?
ਹਾਂਜੀ,
ਬੱਚਿਆਂ ਨੂੰ ਲੈ ਕੇ ਦੇਣਾ ਖਾਣ ਪੀਣ ਨੂੰ, ਤੈਨੂੰ ਦੋਨਾਂ ਲੈ ਕੇ ਦੇਣਾ।
ਮੈਨੂੰ ਵੀ, ਮੈਂ ਵੀ
ਬੱਚਿਆਂ ਵਿੱਚ ਉਹ ਵੀ ਤੇ ਆਂਦੀ ਹੈ।
ਉਹ ਬੱਚੀ ਥੋੜੀ ਨਾ ਮੰਮੀ, ਉਹ ਵੱਡੀ ਆ।
ਵੱਡੀ ਕਿਹਾ ਤਾਂ ਲੈ ਕੇ ਨੀ ਦੇਣੀ ਉਹਨੂੰ ਚੀਜ਼।
ਮੈਂ ਖਾਊਂ।
ਮੈਂ ਖਾਊਂਗਾ।
ਛੁਰੀ।
ਇਹ ਸਾਰਿਆਂ ਨਾਲੋਂ ਛੋਟੀ ਆ ਸਾਡੀ ਹਲੇ, ਬਾਕੀ ਤੇ ਫਿਰ ਵੱਡੇ ਨੇ, ਸਾਰਿਆਂ ਨਾਲੋਂ ਛੋਟੀ ਆ। ਉਹ ਗਾਇਸ, ਹਵੇਲੀ ਪਹੁੰਚ ਗਏ ਆ ਆਪਾਂ। ਪੱਖੇ ਦੇਖੋ ਕਿੱਡੇ ਕਿੱਡੇ ਲਗਾ ਰੱਖੇ ਹਵੇਲੀ ਵਾਲਿਆਂ ਨੇ। ਪ੍ਰੀਤ ਅੱਗੇ ਭਟੂਰੇ ਖਾਣ ਵਾਸਤੇ।
ਬਹੂ, ਮੇਰਾ ਸੱਚੀ ਬੜਾ ਦਿਲ ਕਰ ਰਿਹਾ ਸੀ ਭਟੂਰਾ ਖਾਣ ਦਾ। ਤੁਹਾਨੂੰ ਪਤਾ ਸੀ ਮੇਰਾ ਦਿਲ ਕਰਦਾ ਭਟੂਰਾ ਖਾਣ ਨੂੰ?
ਪਤਾ ਹੀ ਸੀ ਮੈਨੂੰ, ਮੈਂ ਕਿਹਾ ਮੇਰੇ ਭਟੂਰੇ ਨੇ ਭਟੂਰਾ ਖਾਣਾ, ਜੇ ਨਾ ਭਟੂਰਾ ਲਿਆ ਕੇ ਦਿੱਤਾ ਤੂੰ ਭਟੂਰੇ ਵਰਗਾ ਮੂੰਹ ਬਣਾ ਲੈਣਾ।
ਕੀ ਆ, ਮੈਂ ਨਹੀਂ ਖਾਣਾ।
ਆਹੋ, ਕਾਲਾ ਕਾਲਾ।
ਸਵੀਟ ਲੈ ਦੋ।
ਲੋ ਗਾਇਸ, ਖਾ ਪੀ ਕੇ ਹੋਏ ਆ ਫ੍ਰੀ, ਹੁਣ ਕਹਿੰਦੀ ਸਵੀਟ ਲੈ ਦੋ। ਕੀ ਸਵੀਟ ਲੈਣਾ? ਲੈ ਚਾਹ ਕੌਫੀ ਪੀ ਲਾ ਸਵੀਟ।
ਗਰਮੀ ਦੇ ਵਿੱਚ ਕੋਈ
ਗਰਮੀ 'ਚ ਕਹਿੰਦੀ ਕੌਫੀ ਪੀਣੀ ਆ।
ਗਰਮੀ ਬਹੁਤ ਆ, ਮੈਨੂੰ ਬਹੁਤ ਗਰਮੀ ਲੱਗ ਰਹੀ, ਮੇਰੀ ਜੀਭ ਨੂੰ ਵੀ ਉਹ ਲੈ ਦੋ ਆਈਸਕ੍ਰੀਮ ਵਗੈਰਾ।
ਹਾਂ, ਆਈਸਕ੍ਰੀਮ ਲੈ ਦੋ। ਉਹਨੇ ਭਟੂਰਾ ਖਾਧਾ ਭਟੂਰੇ ਨੇ ਤੇ ਹੁਣ ਆਈਸਕ੍ਰੀਮ ਲੈ ਦੋ। ਕੌਫੀ ਪੀਣੀ ਆ ਤਾਂ ਗੱਲ ਕਰ, ਕੌਫੀ ਪੀ ਲਾ, ਕੌਫੀ ਦੇ ਦਿੰਦਾ ਤੈਨੂੰ ਮੈਂ।
ਲੈ,
ਪੀਣੀ ਕੌਫੀ?
ਕੌਫੀ ਗਰਮ ਹੁੰਦੀ ਆ।
ਲੋ ਵੀ ਮਿੱਤਰੋ, ਹਵੇਲੀ ਤੋਂ ਖਾ ਪੀ ਕੇ ਨਿਕਲ ਪਏ ਆ। ਬੁਰਾ ਹਾਲ ਹੋ ਗਿਆ ਬਾਈ ਗਰਮੀ ਨਾਲ, ਇੰਨੀ ਗਰਮੀ ਆ, ਇਹੋ ਜਿਹੀ ਗਰਮੀ 'ਚ ਨਾ ਘੁੰਮਣ ਨਿਕਲੋ ਕਿਤੇ ਵੀ ਬਾਈ, ਬਹੁਤ ਬੁਰਾ ਹਾਲ ਆ। ਮਾਤਾ ਸਾਡੀ ਦਾ ਹਾਲ ਵੇਖੋ ਕੀ ਹੋ ਗਿਆ। ਮਾਤਾ ਵਿਚਾਰੇ ਗੱਡੀ, ਹਾਂ ਮਾਤਾ ਦਾ ਜਦ ਭਿੱਜ ਗਏ ਪੂਰੇ, ਮਾਤਾ ਦੀ ਵਿਚਾਰੀ ਦੀ ਜੀਭ ਬਾਹਰ ਨਿਕਲੀ ਪਈ ਸੀ।
ਸਾਰਿਆਂ ਦਾ ਹੀ ਹੋਇਆ ਵਾ, ਮਾਤਾ ਵਿਚਾਰਿਆਂ ਦਾ ਜ਼ਿਆਦਾ ਹੋ ਗਿਆ। ਮਾਤਾ ਬੁੱਢੀ ਹੈ ਵਿਚਾਰੀ।
ਮੈਨੂੰ ਤਾਂ ਡਰ ਲੱਗ ਲਿਆ ਸੀਗਾ ਕਿਤੇ ਮਾਤਾ ਨੂੰ ਕੁਝ ਹੋ ਨਾ ਜਾਵੇ। ਸਾਡੇ ਵੀ ਅੰਡਰਵੀਅਰ ਤੱਕ ਗਿੱਲੇ ਹੋ ਗਏ ਨੇ ਭਰਾ, ਸਿਰਫ ਖਾਂਦੇ ਖਾਂਦੇ ਭਟੂਰੇ ਭਟੂਰੇ, ਬੁਰੇ ਹਾਲ ਹੋ ਗਏ ਆ। ਇਹ ਕੁਛ ਨਹੀਂ ਸ਼ੂਟ ਹੋਇਆ, ਪਹਿਲਾਂ ਸੋਚਿਆ ਸੀਗਾ ਰੀਲਾਂ ਬਣਾ ਲਾਂਗੇ।
ਸ਼ੂਟ ਕੁਛ ਨਹੀਂ ਹੋਇਆ। ਮੇਰਾ ਮੇਕਅਪ ਰੁੜ ਗਿਆ ਸਾਰਾ ਗਰਮੀ ਨਾਲ।
ਗਰਮੀ ਨਾਲ ਰੁੜ ਗਿਆ, ਸ਼ੁਕਰ ਕਰ ਤੂੰ ਨਹੀਂ ਰੁੜ ਗਈ ਗਰਮੀ ਦੇ ਵਿੱਚ।
ਹੋਰ
ਬਚ ਗਈ ਆ ਮੇਰੀ ਜਨਾਨੀ ਭਰਾ, ਬਚ ਗਈ ਆ ਮੇਰੀ ਜਨਾਨੀ।
ਮੈਨੂੰ ਲੱਗਦਾ ਪਿਆ ਸੀ ਰੁੜ ਹੀ ਜਾਣਾ ਖਰੇ।
ਮੈਨੂੰ ਡਰ ਸੀ ਕਿ ਗਰਮੀ 'ਚ ਇਹ ਨਾ ਰੁੜ ਜਾਵੇ। ਸ਼ਾਮ ਹੁੰਦੀ ਹੈ ਫਿਰ ਕੱਢਾਂਗਾ ਤੈਨੂੰ ਬਾਹਰ, ਓਨੀ ਦੇਰ ਤੂੰ ਅੰਦਰ ਹੀ ਬਹਿ ਪੁੱਤ ਠੰਡੀ ਜਗ੍ਹਾ 'ਚ। ਉਰੇ ਕੀ ਹੋ ਗਿਆ ਗੱਡੀ ਵਿੱਚ? ਉਹ ਵੀ ਮਿੱਤਰੋ ਪਹੁੰਚ ਗਏ ਆਪਾਂ ਆਪਣੇ ਜਠੇਰਿਆਂ ਦੇ ਉੱਤੇ ਤੇ ਚਲੋ ਪਹਿਲਾਂ ਮੱਥਾ ਟੇਕ ਲਈਏ, ਮੱਥਾ ਟੇਕ ਲਈਏ। ਦੇਖੋ ਉੱਧਰ ਚੱਲ ਰਿਹਾ ਲੰਗਰ, ਚਾਹ ਪਾਣੀ ਛਬੀਲ ਦਾ ਲੰਗਰ ਚੱਲ ਰਿਹਾ ਵਾ। ਪ੍ਰੀਤ ਕਿੱਥੇ ਰਹਿ ਗਈ?
ਮੈਂ ਮੱਥਾ ਟੇਕ ਲੈਣਾ ਮੈਂ।
ਪ੍ਰੀਤ ਵੀ ਆ ਗਈ। ਥੋੜਾ ਜਿਹਾ ਲੇਟ ਹੋ ਗਏ ਆ, ਇਹ ਕਿ ਚਲੋ ਰਸ਼ ਵੀ ਘਟ ਗਿਆ ਵਾ, ਹੈਨਾ। ਲੋ ਵੀ ਮਿੱਤਰੋ ਮੱਥਾ ਟੇਕ ਕੇ ਆ ਗਏ ਆ ਬਾਹਰ। ਹੁਣ ਚੱਲੇ ਆਪਾਂ ਪਿੰਡ ਨੂੰ,
ਕੱਲ ਜਾਵਾਂਗੇ ਨਾਨੀ ਘਰੇ।
ਕੱਲ ਚੱਲਾਂਗੇ ਨਾਨੀ ਘਰੇ, ਹੁਣ ਚੱਲੇ ਆ ਪਹਿਲਾਂ ਮਾਸੀ ਘਰੇ ਪਿੰਡ ਨੂੰ। ਸਾਡਾ ਮਾਸੀ ਦਾ ਪਿੰਡ ਹੈਗਾ ਦੀਨਾ ਨਗਰ, ਦੀਨਾ ਨਗਰ।
ਚਲੋ ਆਪਾਂ ਕੋਕ ਲੈਂਦੇ ਹਾਂ।
ਲੰਗਰ ਲੈ ਮੁੱਲ ਵੇਚ ਰਹੇ ਆ। ਜਲੇਬੀਆਂ ਦੇ ਕੇ ਮੂੰਹ 'ਚ ਪਾਣੀ ਆ ਰਿਹਾ ਮੋਟੋ ਦੇ। ਹੈਂ? ਨਹੀਂ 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 ਨਹੀਂ,
ਨਾਲ ਚਿਪਸ ਵੀ ਖਾਊਂਗੀ। ਮੈਨੂੰ ਮਾਦਾ ਜਾਂ ਲਿਮਕਾ ਲੱਗਦਾ।
ਨਾਲ ਚਿਪਸ ਖਾਣੇ। ਕੋਲਡ ਡਰਿੰਕ ਹੈਗੀਆਂ ਨੇ? ਕੋਲਡ ਡਰਿੰਕ ਹੈਗੀ? ਕੋਲਡ ਡਰਿੰਕ ਕੋਕ ਮਗਾ ਦੇ ਦਿਓ।
ਇਹ ਵੀ ਹੈਗੀ ਹੈ।
ਹੁਣ ਥੋੜੀ ਜਿਹੀ ਸ਼ਾਮ ਹੋ ਗਈ ਆ, ਥੋੜਾ ਜਿਹਾ ਮੌਸਮ ਠੀਕ ਹੋਇਆ, ਪਰ ਗਰਮੀ ਬਹੁਤ ਸੀਗੀ ਦੋਸਤੋ। ਲੋ ਵੀ ਮਿੱਤਰੋ ਮੱਥਾ ਟੇਕ ਕੇ ਤੁਰ ਪਏ ਆਪਾਂ ਮਾਸੀ ਜੀ ਦੇ ਹਾਊਸ ਵੱਲ ਨੂੰ। ਮਾਸੀ ਦਾ ਘਰ ਹੈਗਾ ਵਾ 42 ਮਿੰਟ ਦਾ ਰਾਹ, 23 ਕਿਲੋਮੀਟਰ।
ਮੇਰੀ ਟਾਰਚ ਚੱਲ ਰਹੀ ਤੁਹਾਡੇ ਫੋਨ ਦੀ।
ਟਾਰਚ ਚੱਲ ਰਹੀ ਆ, ਚਲੋ ਕਰਦਾ ਬੰਦ।
ਦੀ।
ਉਹ ਬਾਬੇ ਵਿਊ ਦੇਖੋ ਬਾਬੇ,
ਉੱਥੇ ਬਾਹਰ ਨਿਕਲ ਕੇ ਬਣਾਈਏ ਰੀਲਸ ਆਪਾਂ।
ਉਹ ਬਾਬੇ ਵਿਊ ਦੇਖੋ ਪਹਾੜਾਂ ਦਾ ਵੀ ਬਾਬੇ।
ਪਹਾੜਾਂ 'ਚ ਆ ਗਏ ਆ, ਪਹਾੜਾਂ 'ਚ ਆ ਗਏ ਆ, ਛੁੱਟੀਆਂ ਪੈ ਗਈਆਂ।
ਪਹਾੜਾਂ 'ਚ ਆ ਗਏ ਆ, ਪਹਾੜਾਂ 'ਚ ਆ ਗਿਆ ਪ੍ਰੀਤੋ। ਹੈਂ ਛੁੱਟੀਆਂ ਪੈ ਗਈਆਂ, ਪਹਾੜਾਂ 'ਚ ਆ ਗਿਆ ਪ੍ਰੀਤੂ, ਪਹਾੜਾਂ 'ਚ
ਆਹ ਇੱਥੇ ਖੜ ਕੇ ਡਿੱਗਦੇ ਆ ਆਪਾਂ ਠੂੰ ਕਰਕੇ।
ਠੂੰ ਕਰਕੇ ਡਿੱਗਦੇ ਆ, ਪਹਾੜਾਂ 'ਚ ਆ ਗਈ ਪ੍ਰੀਤ।
ਆਹ ਪਹਾੜ ਤੇ ਚੜਨਾ ਮੈਂ।
ਕਿਹੜੇ? ਉਹ ਪਹਿਲਾਂ ਹੀ ਵਿਚਾਰਾ ਡਿੱਗਣ ਵਾਲਾ ਹੋਇਆ ਵਾ, ਉਹਨੂੰ ਹੋਰ ਸਿੱਟ ਦੇ ਤੂੰ ਥੱਲੇ।
ਡਲਹੌਜੀ ਆ।
Take the next left.
ਅੱਛਾ।
Take the next left. ਲੋ ਵੀ ਮਿੱਤਰੋ, ਦੀਨਾ ਨਗਰ ਪਹੁੰਚ ਗਏ ਆ ਤੇ ਚਲੋ ਮਿਲਦੇ ਆ ਜਾ ਕੇ ਮਾਸੀ ਜੀ ਨੂੰ।
ਮੈਂਗੋ ਲਿਆ ਪਾਪਾ ਵੀ ਖਾਵਾਂਗੇ ਉੱਥੇ।
ਆਏ ਹੋਏ, ਮੈਂਗੋ ਦੀ ਸੜੀ ਦੀ
ਲੈ ਉਹਨਾਂ ਲਈ ਖਾ ਆਪਾਂ ਜਾਣੇ।
ਸੜੀ ਦੀ ਮੈਂਗੋ ਦੀ ਤੈਨੂੰ ਦੇਣਾ ਹੀ ਨਹੀਂ।
ਬਸ ਆ ਗਏ।
ਆ ਗਏ, ਗੇਟ ਖੋਲੋ, ਤੇਲ ਤੂਲ ਚੋਵੋ, ਤੇਲ ਚੋਵੋ, ਆ ਗਏ ਆ। ਮਾਸੀ ਦੀ ਕੋਲ ਆ ਗਈ।
ਖੁੱਲਾ ਹੀ ਆ।
ਤੇਲ ਤੂਲ ਚੋ ਲਿਆ।
ਹਾਂ, ਤੇਲ ਚੱਲਿਆ ਕਹਿੰਦਾ।
ਆ ਗੁਰਦੁਆਰਾ ਸਾਹਿਬ ਦੀਨਾ ਨਗਰ ਦਾ ਦੇਖੋ ਗਾਇਸ।
ਆ ਗਏ, ਆ ਗਏ, ਬਸ ਆ ਗਏ।
ਪਹੁੰਚ ਗਿਆ ਮਾਸੀ ਘਰੇ। ਮਾਸੀ ਨੇ ਏਸੀ ਲਾ ਕੇ ਬੈਠੇ ਆ। ਤੇਰੇ ਪਿੰਡ ਮਾਸੀ।
ਹੋਰ ਏਸੀ ਲੱਭਾ ਤੇ ਅਸੀਂ ਪੈ ਗਏ ਆਰਾਮ ਨਾਲ।
ਹੋਰ ਨਮਸਤੇ ਪੁੱਤ, ਕੀ ਹਾਲ ਆ?
ਠੀਕ ਹੈ, ਤੁਸੀਂ ਸੁਣਾਓ?
ਵਧੀਆ।
ਹਾਂਜੀ।
ਲੋ ਦੇਖੋ ਆਂਦੇ ਕਿਵੇਂ ਬੈਠ ਗਈ ਆ ਦੋਸਤੋ ਮਾਸੀ ਦੇ ਘਰੇ।
ਹੋਰ ਏਸੀ ਲੱਭਾ।
ਏਸੀ ਲੱਭਾ ਮੈਡਮ ਨੂੰ ਹੈ, ਆਂਦੇ ਲੇਟ ਗਈ ਆ।
ਮਾਸੀ ਕਹਿੰਦੀ ਪੁੱਤ ਪੈ ਜਾ, ਮੈਂ ਪੈ ਗਈ।
ਇਹ ਸਾਡੇ ਮਾਸੀ ਜੀ, ਇਸ ਮਰੀ ਪੈਣਾ। ਚਲੋ ਵੀ ਪਹੁੰਚ ਗਏ ਮਾਸੀ।